ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ khushrajboutique channel ਤੇ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ ਤੁਹਾਨੂੰ। ਅੱਜ ਆਪਣਾ ਟੌਪਿਕ ਹੈ ਜੀ, ਕਢਾਈ ਦੇ ਵਿੱਚ ਜਿਹੜੇ ਕਲਰ ਹੁੰਦੇ ਨੇ ਇਹ ਚੇਂਜ ਕੀਤੇ ਜਾ ਸਕਦੇ ਨੇ ਜਾਂ ਨਹੀਂ। ਇਹ ਬਿਲਕੁਲ ਹੀ ਚੇਂਜ ਕੀਤੇ ਜਾ ਸਕਦੇ ਨੇ। ਇਹ ਤੁਸੀਂ ਜੇਕਰ ਪੈਨ ਡਰਾਈਵ ਦੇ ਵਿੱਚ ਚੇਂਜ ਕਰਵਾਉਣੀ ਹੈ ਤਾਂ ਉਹ ਤੁਹਾਨੂੰ ਡਿਜ਼ਾਈਨਰ ਤੋਂ ਕਰਵਾਉਣੇ ਪੈਣਗੇ। ਵੈਸੇ ਮਸ਼ੀਨ 'ਤੇ ਤੁਸੀਂ ਵਰਕ ਕਰਦੇ ਸਮੇਂ ਤੁਸੀਂ ਖੁਦ ਚੇਂਜ ਕਰ ਸਕਦੇ ਹੋ। ਉਹਨਾਂ ਦੇ ਲਈ ਤੁਹਾਨੂੰ ਇੱਥੋਂ ਰੀਲ ਚੇਂਜ ਕਰਨੀ ਪਊਗੀ, ਜਿਹੜੀ ਕਿ ਥਰੈਡ ਚੇਂਜ ਕਰਨਾ ਪਊਗਾ, ਅਤੇ ਉਹਦੇ ਲਈ ਕੋਈ ਬਾਹਲਾ ਔਖਾ ਕੰਮ ਨਹੀਂ ਗਾ। ਮਸ਼ੀਨ ਨੂੰ ਰੋਕ ਕੇ ਆਪਾਂ ਉਹ ਨਾਰਮਲੀ ਇੱਕ ਤਰੀਕੇ ਨਾਲ ਕਰ ਸਕਦੇ ਹਾਂ। ਇਹ ਤੁਹਾਡੀ ਵਰਕਿੰਗ ਮਸ਼ੀਨ ਹੈ, ਸਾਡੀ ਵਰਕ ਹੋਈ ਜਾਂਦਾ, ਇਹ ਰੋਕ ਨਹੀਂ ਸਕਦੇ। ਆਪਾਂ ਦੂਸਰੀ ਮਸ਼ੀਨ 'ਤੇ ਜਾ ਕੇ ਤੁਹਾਨੂੰ ਸਾਰਾ ਸਮਝਾਉਂਦੇ ਹਾਂ। ਇਹ ਦੇਖੋ ਜੀ, ਇਹ ਹੈਗਾ ਆਪਣਾ ਡਿਜ਼ਾਈਨ। ਇਹਦੇ ਵਿੱਚ ਤਿੰਨ ਤੋਂ ਚਾਰ ਕਲਰ ਨੇ, ਨਹੀਂ ਤਿੰਨ ਕਲਰ ਨੇ। ਇਹਦੇ ਵਿੱਚ ਤੁਹਾਨੂੰ ਅਸੀਂ ਸਾਰਾ ਕੁਝ ਸਮਝਾਵਾਂਗੇ ਕਿਵੇਂ ਆ। ਦੇਖੋ, ਇੱਥੇ ਪਹਿਲਾਂ ਤੁਸੀਂ ਆਪਣਾ ਕਲਰ ਸਿਲੈਕਟ ਕਰਨਾ ਜੋ ਕਿ ਵਰਕ ਦੇ ਵਿੱਚ ਚਲਾਉਣਾ ਹੈਗਾ। ਹਾਂਜੀ, ਤੇ ਇਹਦੇ ਵਿੱਚ ਨੇ ਤਿੰਨ ਕਲਰ। ਆਪਾਂ ਇਹਨਾਂ ਨੂੰ ਸਾਰਾ ਦੇ ਦੇਖੋ, ਮਸ਼ੀਨ ਸਭ ਕੁਝ ਦੱਸਦੀ ਹੈ ਵੀ ਕਿੰਨ ਕਿਹੜਾ ਫਰੇਮ ਲੱਗਿਆ ਹੋਇਆ, ਕਿੰਨੇ ਇੰਚ ਦਾ ਡਿਜ਼ਾਈਨ ਹੈ, ਕਿੰਨੇ ਇੰਚ ਦੀ ਲੰਬਾਈ ਹੈ, ਕਿੰਨੇ ਇੰਚ ਦੀ ਚੌੜਾਈ ਹੈ, ਕਿੰਨੇ ਕਲਰ ਨੇ, ਕਿੰਨਾ ਟਾਈਮ ਲੱਗੂਗਾ, ਸਭ ਕੁਝ ਇਹ ਦੱਸਦੀ ਹੈ। ਸਭ ਕੁਝ ਤੁਹਾਡੀਆਂ ਸਾ ਸਕਰੀਨ ਦੇ ਉੱਤੇ ਸਾਹਮਣੇ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ। ਜੋ ਬੰਦਾ ਪੜ੍ਹਿਆ ਲਿਖਿਆ ਉਹਦੇ ਲਈ ਬਹੁਤ ਆਸਾਨ ਹੈਗਾ ਮਸ਼ੀਨ ਚਲਾਉਣਾ, ਕੋਈ ਔਖਾ ਕੰਮ ਨਹੀਂ ਗਾ। ਅਤੇ ਅੱਗੇ ਆਪਾਂ ਦੱਸਦੇ ਤੁਹਾਨੂੰ, ਆਪਾਂ ਸਿਲੈਕਟ ਕਰਦੇ ਇਹਦੇ ਵਿੱਚੋਂ ਕਲਰ ਅਤੇ ਉਹ ਤੁਹਾਨੂੰ ਚੇਂਜ ਕਰਕੇ ਦੱਸਾਂਗੇ ਵੀ ਕਿਵੇਂ ਕਰਿਆ ਜਾਂਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ ਫਰੇਮ ਦੇ ਵਿੱਚ ਤਿੰਨ ਕਲਰ ਆ ਰਹੇ ਨੇ। ਤਿੰਨਾਂ ਦੇ ਵਿੱਚ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸਿਆ ਜਾ ਰਿਹਾ ਸਕਰੀਨ ਦੇ ਉੱਪਰ ਵੀ ਤੁਹਾਡੀ ਮਸ਼ੀਨ ਦੇ ਵਿੱਚ ਕਿੰਨਾ ਟਾਈਮ ਲੱਗੂਗਾ, ਇਸ ਵਰਕ ਇਹ ਵਰਕ ਹੋਣ 'ਤੇ ਕਿੰਨਾ ਟਾਈਮ ਲੱਗੂਗਾ, ਕਿਹੜਾ ਤੁਹਾਡਾ ਫਰੇਮ ਲੱਗਾ ਹੋਇਆ, ਕਿਹੜੇ ਕਿਹੜੇ ਕਲਰ ਨੇ, ਸਾਰੀ ਡਿਟੇਲ ਤੁਹਾਡੇ ਸਾਹਮਣੇ ਦਿੱਤੀ ਜਾਂਦੀ ਹੈ। ਇਹਦੇ ਵਿੱਚ ਮਸ਼ੀਨ ਆਪ ਨੂੰ ਆਪ ਆਪਣੀ ਕਮਾਂਡ ਤੁਹਾਨੂੰ ਆਪਣੇ ਆਪ ਦੇਈ ਜਾਂਦੀ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਗੀ। ਬਸ ਇੱਥੇ ਤੁਸੀਂ ਸਿਲੈਕਟ ਕਰਨਾ ਡਿਜ਼ਾਈਨ। ਆਪਾਂ ਜਿੱਦਾਂ ਕਿ ਬਲੂ ਕਲਰ ਸਿਲੈਕਟ ਕਰ ਲਿਆ, ਇਹਨੂੰ ਚੇਂਜ ਕਰਨਾ ਤਾਂ ਇੱਥੋਂ ਆਪਾਂ ਥਰੈਡ ਚੇਂਜ ਕਰਨਾ ਹੈਗਾ। ਯਾਨੀ ਕਿ ਵਾਈਟ ਥਰੈਡ ਲਾਇਆ ਹੋਇਆ, ਜ਼ਰੂਰੀ ਨਹੀਂ ਤੁਸੀਂ ਵਾਈਟ ਹੀ ਲਾਉਣਾ ਗਾ, ਤੁਸੀਂ ਕੋਈ ਵੀ ਲਗਾ ਸਕਦੇ ਹੋ। ਤੁਸੀਂ ਆਪਣੇ ਸੂਟ ਦੇ ਅਕੋਰਡਿੰਗ ਕੋਈ ਵੀ ਲਗਾ ਸਕਦੇ ਹੋ, ਲਾਲ, ਨੀਲਾ, ਪੀਲਾ, ਕੁਛ ਵੀ। ਜਿੱਦਾਂ ਤੁਹਾਡਾ ਸੂਟ ਹੈ, ਜਿਹੜੇ ਰੰਗ ਤੁਹਾਡੇ ਸੂਟ 'ਤੇ ਖਿਲ ਕੇ ਆਉਣਗੇ ਉਹ ਲਗਾ ਸਕਦੇ ਹੋ।
ਜਿੱਦਾਂ ਕਿ ਹੁਣ ਮੈਂ ਪਿੰਕ ਲਗਾਤਾ, ਉਹ ਸੌਰੀ ਯੈਲੋ ਲਗਾਇਆ ਹੋਇਆ, ਉੱਥੇ ਪਿੰਕ ਸੀਗਾ, ਪਿੰਕ ਦੀ ਥਾਂ 'ਤੇ ਯੈਲੋ ਕਰਤਾ। ਇੱਦਾਂ ਕੋਈ ਵੀ ਹੋਰ ਵੀ ਤੁਸੀਂ ਕੁਛ ਵੀ ਲਗਾ ਸਕਦੇ ਹੋ। ਜਿੱਦਾਂ ਕਿ ਹੁਣ ਕੱਟ ਵਰਕ ਦਾ ਗ੍ਰੀਨ ਕਲਰ ਆ, ਆਪਾਂ ਉੱਥੇ ਕਿਸੇ ਹੋਰ ਕਲਰ ਦਾ ਕੱਟ ਵਰਕ ਕਰਨਾ ਤਾਂ ਤੁਸੀਂ ਉਹ 'ਤੇ ਕੱਟ ਵਰਕ 'ਤੇ ਕਰਕੇ ਇੱਧਰ ਥਰੈਡ ਨੂੰ ਚੇਂਜ ਕਰ ਸਕਦੇ ਹੋ। ਤਾਂ ਬਹੁਤ ਹੀ ਆਸਾਨ ਤਰੀਕਾ ਇਹ, ਤੁਹਾਨੂੰ ਬਾਹਲੇ ਝੰਜਟ ਦੇ ਵਿੱਚ ਪੈਣ ਦੀ ਲੋੜ ਨਹੀਂ ਗੀ। ਤੁਸੀਂ ਆਪਣੀ ਮਸ਼ੀਨ ਨੂੰ ਘਰ ਬੈਠੇ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ, ਵਧੀਆ ਤਰੀਕੇ ਨਾਲ ਕਲਰ ਚੇਂਜ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੁਹਾਨੂੰ ਵੈਸੇ ਇੱਧਰ ਆਪਾਂ ਮਸ਼ੀਨ 'ਤੇ ਚੱਲਦੀ ਤੇ ਕਲਰ ਵੀ ਦਿਖਾ ਦਿੰਦੇ ਹਾਂ ਆਪਾਂ ਚੇਂਜ ਕੀਤੇ ਹੋਏ ਨੇ। ਆਹ ਦੇਖੋ, ਵਰਕ ਦੇ ਵਿੱਚ ਹੋਰ ਕਲਰ ਆ, ਸਕਰੀਨ ਦੇ ਉੱਪਰ ਕੁਝ ਹੋਰ ਕਲਰ ਹੈਗੇ। ਤੇ ਧੰਨਵਾਦ ਜੀ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਜੇ।